ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਮਾਘ ਦੀ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ। ਆਓ ਸਰਵਣ ਕਰਦੇ ਹਾਂ ਮਾਘ ਮਹੀਨੇ ਦਾ ਪਾਠ ਅਤੇ ਵਿਆਖਿਆ, ਜੋ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 135 ਅਤੇ 136 ਉੱਪਰ ਇਹ ਪੌੜੀ ਸੁਭਾਏਮਾਨ ਹੈ। ਬਾਰਾਂਮਾਂਹ ਮਾਝ ਦੀ ਗੁਰਬਾਣੀ ਜੋ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮੁਖਾਰਬਿੰਦ ਚੋਂ ਉਚਾਰਨ ਕੀਤੀ ਹੋਈ ਹੈ। ਆਓ ਸਰਵਣ ਕਰਦੇ ਹਾਂ ਮਾਘ ਮਹੀਨੇ ਦਾ ਪਾਠ ਅਤੇ ਵਿਆਖਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਘ ਮਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨ ਮੋਹੀਐ, ਬਿਨਸੈ ਲੋਭ ਸੁਆਨ। ਸੱਚੈ ਮਾਰਗ ਚਲਦਿਆਂ, ਉਸਤਤ ਕਰੇ ਜਹਾਨ। 68 ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ। ਜਿਸਨੋ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਂਢੀਹੈ, ਜਿਨ ਪੂਰਾ ਗੁਰ ਮਿਹਰਬਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਂਢੀਹੈ, ਜਿਨ ਪੂਰਾ ਗੁਰ ਮਿਹਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਮਾਘ ਮਹੀਨੇ ਦੀ ਇਸ ਪੌੜੀ ਰਾਹੀਂ ਸਾਨੂੰ ਕਲਯੁਗੀ ਜੀਵਾਂ ਨੂੰ ਇਸ ਤਰ੍ਹਾਂ ਬਿਆਨ ਕਰਕੇ ਸਮਝਾ ਰਹੇ ਹਨ ਕਿ ਮਾਘ ਵਿੱਚ ਮਾਘੀ ਵਾਲੇ ਦਿਨ ਲੋਕ ਪ੍ਰਯਾਗ ਆਦਿਕ ਤੀਰਥਾਂ ਤੇ ਇਸ਼ਨਾਨ ਕਰਨਾ ਬੜਾ ਪੁੰਨ ਸਮਝਦੇ ਹਨ, ਪਰ ਤੂੰ ਗੁਰਸਿੱਖਾ ਗੁਰਮੁਖਾਂ ਦੀ ਸੰਗਤ ਵਿੱਚ ਬੈਠ, ਇਹੀ ਹੈ ਤੀਰਥਾਂ ਦਾ ਇਸ਼ਨਾਨ, ਉਹਨਾਂ ਦੀ ਚਰਨ ਧੂੜ ਵਿੱਚ ਇਸ਼ਨਾਨ ਕਰ। ਹਰ ਕਾ ਮਾਘ ਮਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ।
ਮਾਘ ਵਿੱਚ ਮਾਘੀ ਵਾਲੇ ਦਿਨ ਲੋਕ ਪ੍ਰਯਾਗ ਆਦਿਕ ਤੀਰਥਾਂ ਤੇ ਇਸ਼ਨਾਨ ਕਰਨਾ ਬੜਾ ਪੁੰਨ ਸਮਝਦੇ ਹਨ ਅਤੇ ਪੰਜਵੇਂ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ ਕਿ ਤੂੰ ਗੁਰਮੁਖਾਂ ਦੀ ਸੰਗਤ ਵਿੱਚ ਬੈਠ ਕੇ ਇਹੀ ਤੀਰਥਾਂ ਦਾ ਇਸ਼ਨਾਨ ਹੈ ਕਿ ਸਾਧ ਸੰਗਤ ਕਰਿਆ ਕਰ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਅਤੇ ਨਿਮਰਤਾ ਭਾਵ ਨਾਲ ਗੁਰਮੁਖਾਂ ਦੀ ਸੰਗਤ ਕਰ, ਉੱਥੇ ਪਰਮਾਤਮਾ ਦਾ ਨਾਮ ਜਪ, ਪਰਮਾਤਮਾ ਦੀ ਸਿਫਤ ਸਲਾਹ ਸੁਣ ਅਤੇ ਹੋਰ ਸਭਨਾਂ ਨੂੰ ਇਹ ਨਾਮ ਦੀ ਦਾਤ ਵੰਡ। ਨਾਮ ਦੀ ਦਾਤ ਐਸੀ ਹੈ ਜੋ ਕਦੇ ਨਹੀਂ ਘਟਦੀ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵਧਦੋ ਜਾਈ। ਜਿੰਨਾ ਨਾਮ ਜਪਾਂਗੇ, ਜਪਾਵਾਂਗੇ, ਓਨਾ ਹੀ ਫਲ ਜ਼ਿਆਦਾ ਮਿਲੇਗਾ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਇਸ ਤਰ੍ਹਾਂ ਕਈ ਜਨਮਾਂ ਦੇ ਕੀਤੇ ਕਰਮਾਂ ਤੋਂ ਪੈਦਾ ਹੋਈ ਵਿਕਾਰਾਂ ਦੀ ਮੈਲ ਤੇਰੇ ਮਨ ਤੋਂ ਲਹਿ ਜਾਏਗੀ ਤੇ ਮਨ ਵਿੱਚੋਂ ਅਹੰਕਾਰ ਦੂਰ ਹੋ ਜਾਏਗਾ। ਕਾਮ ਕ੍ਰੋਧ ਨ ਮੋਹੀਐ, ਬਿਨਸੈ ਲੋਭ ਸੁਆਨ। ਸਿਮਰਨ ਦੀ ਬਰਕਤ ਨਾਲ ਕਾਮ ਵਿੱਚ, ਕ੍ਰੋਧ ਵਿੱਚ ਨਹੀਂ ਫਸੀਦਾ। ਲੋਭ ਕੁੱਤਾ ਵੀ ਮੁੱਕ ਜਾਂਦਾ ਹੈ। ਲੋਭ ਜਿਸ ਦੇ ਅਸਰ ਹੇਠ ਮਨੁੱਖ ਕੁੱਤੇ ਵਾਂਗੂ ਦਰ ਦਰ ਤੇ ਭਟਕਦਾ ਹੈ। ਸੱਚੈ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਇਸ ਸੱਚੇ ਰਸਤੇ ਉੱਤੇ ਤੁਰਿਆਂ ਜਗਤ ਦੀ ਸੋਭਾ ਕਰਦਾ ਹੈ। ਜਗਤ ਵੀ ਸੋਭਾ ਕਰਦਾ ਹੈ ਉਸ ਦੀ, ਜਿਹੜਾ ਚੰਗੇ ਰਸਤੇ ਉੱਤੇ ਤੁਰਦਾ ਹੈ। 68 ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ। ਅਤੇ ਪੰਜਵੇਂ ਪਾਤਸ਼ਾਹ ਫਰਮਾਨ ਕਰਦੇ ਹਨ ਕਿ 68 ਤੀਰਥਾਂ ਦਾ ਇਸ਼ਨਾਨ, ਸਾਰੇ ਪੁੰਨ ਕਰਮ, ਜੀਵਾਂ ਉੱਤੇ ਦਇਆ ਕਰਨੀ, ਜੋ ਧਾਰਮਿਕ ਕੰਮ ਮੰਨੀ ਗਈ ਹੈ, ਇਹ ਸਭ ਕੁਝ ਸਿਮਰਨ ਦੇ ਵਿੱਚ ਹੀ ਆ ਜਾਂਦਾ ਹੈ। ਜਿਹੜਾ ਬੰਦਾ ਸਿਮਰਨ ਕਰਦਾ ਹੈ, ਉਸ ਨੂੰ ਇਹਨਾਂ ਸਾਰੇ ਪੁੰਨਾਂ ਦੀ ਘਰ ਬੈਠਿਆਂ ਪ੍ਰਾਪਤੀ ਹੋ ਜਾਂਦੀ ਹੈ, ਸੱਚੇ ਦਿਲੋਂ ਜੋ ਪਰਮਾਤਮਾ ਨਾਲ ਜੁੜਿਆ ਰਹਿੰਦਾ ਹੈ। ਜਿਸਨੋ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ।
ਪਰਮਾਤਮਾ ਕਿਰਪਾ ਕਰਕੇ ਜਿਸ ਮਨੁੱਖ ਨੂੰ ਸਿਮਰਨ ਦੀ ਦਾਤ ਦਿੰਦਾ ਹੈ, ਉਹ ਮਨੁੱਖ ਜ਼ਿੰਦਗੀ ਦੇ ਸਹੀ ਰਸਤੇ ਦੀ ਪਛਾਣ ਵਾਲਾ ਸਿਆਣਾ ਹੋ ਜਾਂਦਾ ਹੈ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਹੇ ਨਾਨਕ, ਜਿਨ੍ਹਾਂ ਨੂੰ ਪਿਆਰਾ ਪ੍ਰਭੂ ਮਿਲ ਪਿਆ ਹੈ, ਮੈਂ ਉਹਨਾਂ ਤੋਂ ਸਦਕੇ ਹਾਂ, ਉਹਨਾਂ ਤੋਂ ਕੁਰਬਾਨ ਜਾਂਦਾ ਹਾਂ, ਜਿਨ੍ਹਾਂ ਨੇ ਨਾਮ ਜਪ ਕੇ ਪਰਮਾਤਮਾ ਦੀ ਪ੍ਰਾਪਤੀ ਕੀਤੀ ਹੈ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਮਾਘ ਮਹੀਨੇ ਵਿੱਚ ਸਿਰਫ ਉਹੀ ਸੁੱਚੇ ਬੰਦੇ ਆਖੇ ਜਾਂਦੇ ਹਨ, ਜਿਨ੍ਹਾਂ ਉੱਤੇ ਪੂਰਾ ਸਤਿਗੁਰੂ ਦਇਆਵਾਨ ਹੁੰਦਾ ਹੈ ਤੇ ਜਿਨ੍ਹਾਂ ਨੂੰ ਸਿਮਰਨ ਦੀ ਦਾਤ ਪਰਮਾਤਮਾ ਆਪ ਦਿੰਦਾ ਹੈ। ਪਰਮਾਤਮਾ ਦੇ ਹੱਥ ਵੱਸ ਸਭ ਕੁਝ ਹੈ। ਤੇ ਮਾਘ ਮਹੀਨੇ ਦੀ ਸੰਗਰਾਂਦ ਨਾਲ ਮਾਘੀ ਵਾਲੇ ਦਿਨ ਇੱਕ ਹੋਰ ਇਤਿਹਾਸਕ ਘਟਨਾ ਵੀ ਜੁੜੀ ਹੋਈ ਹੈ, ਜੋ ਕਿ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਸੰਬੰਧਿਤ ਹੈ ਕਿ ਜੋ 40 ਸਿੰਘ ਭਾਈ ਮਹਾਂ ਸਿੰਘ ਜੀ ਦੇ ਨਾਲ ਵਿਦਾਵਾ ਦੇ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਉਹਨਾਂ ਤੋਂ ਬੇਮੁਖ ਹੋ ਕੇ ਆ ਗਏ ਸੀ, ਵਿਦਾਵਾ ਲਿਖ ਕੇ ਦੇ ਆਏ ਸੀ ਕਿ ਗੁਰੂ ਜੀ, ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੰਘ ਨਹੀਂ, ਕਿਉਂਕਿ ਉੱਥੋਂ ਬਹੁਤ ਭੁੱਖ ਨੇ ਪਰੇਸ਼ਾਨ ਕੀਤਾ। ਅਨੰਦਪੁਰ ਸਾਹਿਬ ਦਾ ਵੱਡਾ ਘੇਰਾ ਪਿਆ ਜਦੋਂ ਮੁਗਲਾਂ ਨੇ ਪਾਇਆ, ਜੋ ਪਿਛਲੇ ਮਹੀਨੇ ਆਪਾਂ ਕਥਾਵਾਂ ਸਰਵਣ ਕੀਤੀਆਂ ਹਨ, ਜੋ ਪੋਹ ਦੇ ਮਹੀਨੇ ਦਾ ਇਤਿਹਾਸ ਸੀ। ਸੋ ਉਹਨਾਂ ਵਿੱਚੋਂ ਉਹ ਲੰਮੇ ਘੇਰੇ ਵਿੱਚੋਂ ਦੁਖੀ ਹੋ ਕੇ 40 ਸਿੰਘਾਂ ਨਾਲ ਵਿਦਾਵਾ ਦੇ ਕੇ ਆ ਗਏ ਤੇ ਫਿਰ ਜਦੋਂ ਘਰ ਆਏ ਤਾਂ ਉਹਨਾਂ ਦੀਆਂ ਤੀਵੀਆਂ ਨੇ ਉਹਨਾਂ ਨੂੰ ਬਹੁਤ ਲਾਹਨਤਾਂ ਪਾਈਆਂ ਕਿ ਤੁਸੀਂ ਆਹ ਵੰਗਾਂ ਪਾ ਲਓ ਤੇ ਸਾਨੂੰ ਦਿਓ ਬਰਛੇ, ਗੰਡਾਸੇ ਤੇ ਬੰਦੂਕਾਂ, ਅਸੀਂ ਗੁਰੂ ਜੀ ਨਾਲ ਜਾਂਦੀਆਂ ਹਾਂ, ਤੁਸੀਂ ਗੁਰੂ ਜੀ ਤੋਂ ਬੇਮੁਖ ਹੋ ਕੇ ਆ ਗਏ ਹੋ, ਇਸ ਕਰਕੇ ਤੁਸੀਂ ਸਾਡੇ ਕੁਛ ਨਹੀਂ ਲੱਗਦੇ, ਕਿਉਂਕਿ ਜਿਹੜਾ ਬੰਦਾ ਆਪਣੇ ਗੁਰੂ ਦਾ ਨਹੀਂ ਹੁੰਦਾ, ਉਹ ਕਿਸੇ ਦਾ ਵੀ ਨਹੀਂ ਰਹਿੰਦਾ। ਇਸ ਕਰਕੇ ਗੁਰੂ ਧਾਰਨਾ ਬਹੁਤ ਜ਼ਰੂਰੀ ਹੈ। ਫਿਰ ਉਹਨਾਂ ਨੂੰ ਜਦੋਂ ਅੱਗੋਂ ਫਟਕਾਰ ਪਈ, ਘਰੋਂ ਲਾਹਨਤਾਂ ਪਈਆਂ ਮਾਪਿਆਂ ਵੱਲੋਂ ਵੀ, ਤੇ ਫਿਰ ਉਹ ਪਹਿਲਾਂ ਮਾਈ ਭਾਗ ਕੌਰ ਜੀ ਆਪਣੇ ਨਾਲ ਹੋਰ ਸਹੇਲੀਆਂ ਨੂੰ ਲੈ ਕੇ ਤੇ ਸਿੰਘਾਂ ਨੂੰ ਲੈ ਕੇ ਪਹੁੰਚੀ ਖਰਦਾਰਾਣੇ ਦੀ ਢਾਬ ਤੇ। ਫਿਰ ਉਹ 40 ਸਿੰਘਾਂ ਨੂੰ ਹੀ ਪ੍ਰੇਰਿਤ ਕਰਕੇ ਨਾਲ ਲੈ ਗਈ ਤੇ ਉੱਥੇ ਫਿਰ ਉਹਨਾਂ ਨੇ ਜੂਝ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ।
ਤੇ ਇੰਨੇ ਚਿਰ ਵਿੱਚ ਜਦੋਂ ਉਹ ਖਿਦਰਾਣੇ ਦੀ ਢਾਬ ਤੇ ਲੜ ਕੇ ਸ਼ਹੀਦ ਹੋ ਰਹੇ ਸਨ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਉੱਥੇ ਆ ਗਏ। ਦੇਖਿਆ ਕਿ ਸ਼ਹੀਦ ਸਿੰਘ ਬਹੁਤ ਹੋ ਗਏ ਹਨ, ਕਈਆਂ ਦੇ ਸਾਹ ਚੱਲ ਰਹੇ ਹਨ ਤੇ ਕਈ ਗੁਰੂ ਨੂੰ ਪਿਆਰੇ ਹੋ ਚੁੱਕੇ ਹਨ। ਤੇ ਫਿਰ ਗੁਰੂ ਜੀ ਖਿਤਾਬ ਦਿੰਦੇ ਕਿ ਸ਼ਹੀਦਾਂ ਨੂੰ ਕਿ ਇਹ ਮੇਰਾ 10 ਹਜ਼ਾਰੀ ਹੈ, ਇਹ ਸਿੱਖ ਮੇਰਾ 20 ਹਜ਼ਾਰੀ ਹੈ, ਇਹ ਸਿੱਖ ਮੇਰਾ 30 ਹਜ਼ਾਰੀ। ਇੱਦਾਂ ਸਾਰੇ ਸ਼ਹੀਦਾਂ ਦੇ, ਸਾਰੇ ਸਿੰਘਾਂ ਦੇ ਮੱਥੇ ਚੁੰਮਦੇ ਹੋਏ ਜਦੋਂ ਭਾਈ ਮਹਾਂ ਸਿੰਘ ਕੋਲ ਪਹੁੰਚੇ, ਤਾਂ ਫਿਰ ਉਹਨਾਂ ਦੇ ਹਜੇ ਸਵਾਸ ਚੱਲ ਰਹੇ ਸੀ, ਉਹ ਸਹਿਕ ਰਹੇ ਸੀ। ਤੇ ਫਿਰ ਜਦੋਂ ਗੁਰੂ ਜੀ ਨੂੰ ਦੇਖਿਆ, ਗੁਰੂ ਜੀ ਨੇ ਆਪਣੀ ਗੋਦ ਵਿੱਚ ਭਾਈ ਮਹਾਂ ਸਿੰਘ ਦਾ ਸਿਰ ਰੱਖਿਆ ਤੇ ਪੁੱਛਦੇ ਨੇ ਗੁਰੂ ਜੀ ਕਿ ਬੋਲ, ਤੈਨੂੰ ਕੀ ਚਾਹੀਦਾ ਹੈ? ਤੇ ਫਿਰ ਉਸਨੇ, ਭਾਈ ਮਹਾਂ ਸਿੰਘ ਨੇ ਕਿਹਾ ਕਿ ਗੁਰੂ ਜੀ, ਉਹ ਜਿਹੜਾ ਬੇਦਾਵਾ ਲਿਖਿਆ ਪਿਆ ਨਾ, ਉਹ ਸਾਡਾ ਪਾੜ ਦਿਓ, ਸਾਡੇ ਦਰਗਾਹ ਦੇ ਰਸਤੇ ਵੀ ਬੰਦ ਹੋ ਗਏ ਨੇ, ਸਾਨੂੰ ਅੱਗੇ ਕੋਈ 40 ਸਿੰਘਾਂ ਨੂੰ ਜਾਣ ਨਹੀਂ ਦਿੰਦਾ, ਇਸ ਕਰਕੇ ਇੱਥੇ ਵੀ ਤੁਸੀਂ ਸਹਾਇਤਾ ਕਰਨੀ ਹੈ ਤੇ ਅੱਗੇ ਵੀ ਤੁਸੀਂ ਸਹਾਇਤਾ ਕਰਨੀ ਹੈ। ਤੇ ਐਨੇ ਜੰਗਾਂ ਯੁੱਧਾਂ ਵਿੱਚੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗੁਜ਼ਰੇ, ਤਾਂ ਵੀ ਉਹ ਬੇਦਾਵਾ ਸਿੰਘ ਦਾ ਕਮਰ ਕੱਸੇ ਨਾਲ ਲਾ ਕੇ ਰੱਖਿਆ। ਫਿਰ ਭਾਈ ਮਹਾਂ ਸਿੰਘ ਨੂੰ ਆਪਣੀ ਗੋਦ ਵਿੱਚ ਲੈ ਕੇ ਉਹਦਾ ਸਿਰ, ਫਿਰ ਉਹ ਬੇਦਾਵਾ ਪਾੜਿਆ ਤੇ ਫਿਰ ਉਸ ਦੀ ਮੁਕਤੀ ਹੋਈ ਤੇ ਫਿਰ ਦਰਗਾਹ ਦੇ ਦਰਵਾਜ਼ੇ ਖੁੱਲ੍ਹੇ। ਇਹ ਇਤਿਹਾਸ ਵੀ ਮਾਘੀ ਦੀ ਸੰਗਰਾਂਦ ਨਾਲ ਜੁੜਿਆ ਹੋਇਆ, ਮਾਘ ਦੇ ਮਹੀਨੇ ਨਾਲ ਜੁੜਿਆ ਹੋਇਆ ਹੈ, ਜੋ ਸ੍ਰੀ ਮੁਕਤਸਰ ਸਾਹਿਬ ਵਿਖੇ 40 ਮੁਕਤਿਆਂ ਨੂੰ ਮੁਕਤ ਕੀਤਾ, ਉਹਨਾਂ ਦੀ ਯਾਦ ਵਿੱਚ ਵੀ ਅੱਜ ਬਹੁਤ ਵੱਡਾ ਪ੍ਰੋਗਰਾਮ ਉੱਥੇ ਹੋ ਰਿਹਾ ਹੈ। ਅੱਜ ਦੇ ਦਿਨ ਹੁੰਦਾ ਹੈ, ਹਰ ਸਾਲ ਹੁੰਦਾ ਹੈ। ਸੋ ਪੰਜਵੇਂ ਪਾਤਸ਼ਾਹ ਵੀ ਇਸ ਤਰ੍ਹਾਂ ਮਾਘ ਦੇ ਮਹੀਨੇ ਵਿੱਚ ਫਰਮਾਨ ਕਰਦੇ ਹਨ ਕਿ ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਮਾਘ ਦੇ ਮਹੀਨੇ ਦੀ ਪੌੜੀ ਦੀ ਪਾਠ ਕਰਦਿਆਂ, ਵਿਆਖਿਆ ਕਰਦਿਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਥਾਹ ਸਮੁੰਦਰ ਇਤਿਹਾਸ ਹੈ, ਤੁਸ਼ਕ ਜੋ ਆਪਣੀ ਬੁੱਧੀ ਅਨੁਸਾਰ ਦਾਸ ਨੇ ਆਪ ਜੀ ਨੂੰ ਸਰਵਣ ਕਰਾਇਆ ਹੈ। ਇਸ ਦੀ ਵੀ ਵਿਆਖਿਆ ਕਰਦਿਆਂ ਦਾਸ ਕੋਲੋਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਭੁੱਲ ਚੁੱਕ ਹੋ ਗਈ ਹੋਣੀ ਹੈ। ਗੁਰਬਾਣੀ ਬੇਅੰਤ ਹੈ, ਇਤਿਹਾਸ ਬੇਅੰਤ ਹੈ, ਬਾਜਾਂ ਵਾਲਾ ਬੇਅੰਤ, ਬੇਅੰਤ, ਬੇਅੰਤ ਹੈ। ਇਹਨਾਂ ਦੇ ਇਤਿਹਾਸ ਨੂੰ ਕੋਈ ਵੀ ਬਿਆਨ ਨਹੀਂ ਕਰ ਸਕਦਾ। ਸੋ ਹੋਈਆਂ ਭੁੱਲਾਂ ਦੀ ਮੁਆਫੀ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਮਾਘ ਦਾ ਮਹੀਨਾ ਆਪ ਸਭ ਦੇ ਵਾਸਤੇ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।